ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਆ ਉਸ ਅਕਾਲ ਪੁਰਖ ਉਹ ਵਾਹਿਗੁਰੂ ਦਾ ਜਿਨ੍ਹਾਂ ਨੇ ਅੱਜ ਸਾਨੂੰ ਇਹੋ ਜੀ ਢਾਡੀ ਵੀਰਾਂ ਦੇ ਦਰਸ਼ਨ ਕਰਵਾਏ ਨੇ ਯਾ ਬਲਦੇਵ ਸਿੰਘ ਬਡਾਲਾ ਜੀ ਵਰਗੀਆਂ ਹਸਤੀਆਂ ਨੇ ਆ ਕੇ ਸਾਡੇ ਇਸ ਮੋਰਚੇ ਦੇ ਵਿੱਚ ਅ குரு ਚਰਨਾਂ ਦੇ ਵਿੱਚੋਂ ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ ਮੈਂ ਪੂਰੇ ਐਸਕੇਮ ਨਾਨ ਪੋਲਿਟਿਕਲ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਟੋਟਾਲ ਕੋਟ ਧੰਨਵਾਦ ਕਰਦਾ ਹੈ ਉਡਾਲਾ ਸਾਹਿਬ ਹੋਰਾਂ ਦਾ ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਕ ਪਿਆਰਿਓ ਗੱਲ ਇਹ ਹੈ ਐਸ ਲਈ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ ਇਹ ਠੀਕ ਹੈ ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ ਅਗਰ ਉਹ ਉਪਰਾਲਾ ਕਰ ਲੈਂਦੇ ਤਾਂ ਜਿਸ ਵੇਲੇ ਵਿਡਾਲਾ ਸਾਹਿਬ ਉਸ ਮੋਰਚਾ ਲਾ ਕੇ ਬੈਠੇ ਨੇ ਤਾਂ ਜਾਇਆ ਜਾਣਾ ਸੀ ਕੋਈ ਦਿੱਕਤ ਨਹੀਂ ਇਸ ਗੱਲ 'ਚ ਇਹ ਸਾਡੇ ਵੱਲੋਂ ਉਪਰਾਲਾ ਨਹੀਂ ਹੋਇਆ ਇਸ ਗੱਲ 'ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਵਿਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ ਲੇਕਿਨ ਇਹ ਕੱਲ ਜ਼ਰੂਰ ਹੈ ਕਿ ਬਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਹਦੇ ਹੀ ਦਰਸ਼ਨ ਦੇ ਦਿਆ ਕਰੋ ਉੱਥੇ ਆਜਿਆ ਕਰੋ ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ ਤੁਸੀਂ ਬਾਅਦ ਦੇ ਵਿੱਚ ਕੱਲ ਕਹੀ ਹੈ ਕਿ 5 ਦਿਨ ਉੱਥੇ ਲਾ ਦਿਓ ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤفاق ਰੱਖਦੇ ਆ ਤੁਸੀਂ 5 ਦਿਨ ਕਿਹਾ ਅਸੀਂ ਤੈ ਵੀ ਕਹਾਗੇ ਕਿ ਵਾਹਿਗੁਰੂ ਕਿਰਪਾ ਕਰਨ ਅਗਰ ਤਾਂ ਬਡਾਲਾ ਸਾਹਿਬ ਐਸ ਮੋਰਚੇ 'ਚ ਸਹੀ ਸਲਾਮਤ ਮੁੜ ਦੁਬਾਰਾ ਮੋਰਚਾ ਜਿੱਤ ਕੇ ਜਿਉਂਦੇ ਜਿਉਂਦੇ ਉੱਠ ਗਏ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਜਿੱਤਾਂਗੇ ਬੋਲੇ दे असी कोई अस अडे तहसान नहीं कर लगे ਸਾਡੀ ਇੱਕ ਡਿਊਟੀ ਬੰਦੀ ਹੈ ਗੁਰੂ ਦੇ ਸਿੱਖ ਹੁੰਦੇ ਨਾ ਅਸੀਂ ਇਹ ਨਿਭਾਵਾਂਗੇ ਬੁਲੇ ਸੋਨਿਆ ਸ੍ਰੀ ਅਕਾਲ ਸੋ ਦੂਸਰੀ ਮੁਹਰਮ ਤੇ ਪਹੁੰਚਣਾ ਪਵੇ ਜਥੇਬੰਦੀ ਸਾਰੀ ਬੈਠੀ ਐ ਮੈਂ ਜਥੇਬੰਦੀ ਨੂੰ ਅੱਜ ਪ੍ਰਦਾਨ ਹੋਣ ਦੇ ਨਾਤੇ ਅਪੀਲ ਕਰਦਾ ਦੋਸਤੋ ਕੁਝ ਵੀ ਹੋ ਜਾਈ ਅਗਰ ਜਾਨ ਚਲੀ ਵੀ ਜਾਂਦੀ ਐ ਤਾਂ ਮੈਂ ਤੁਹਾਡੇ ਨਤੋਂ ਇੱਕ ਵਾਅਦਾ ਮੰਗਦਾ ਸਾਡੇ ਗੁਰੂ ਨੂੰ ਤੁਹਾਡੀ ਲੋੜ ਐ ਜੋ ਬਡਾਲਾ ਸਾਹਮਣੇ ਕਿਹਾ ਹੈ ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਨੂੰ ਪੂਰਾ ਕਰਨ ਦਾ ਯਤਨ ਕਰਨਾ ਹੈ ਵਿਸ਼ਵਾਸ ਰੱਖੋ ਕਿ ਇਸ ਗੱਲ ਦੇ ਉੱਤੇ ਪੂਰੇ ਉਤਰੋ